ਮਰਿਆ ਬੰਦਾ ਕਿਸੇ ਦੇ ਕੰਮ ਨਹੀਂ ਆਉਂਦਾ, ਪਰ ਮਰੇ ਦੀਆਂ ਤਾਂ ਅੱਖਾਂ ਵੀ ਬੜੀਆਂ ਕੀਮਤੀ ਆ। ਹੁਣ ਮਰੇ ਦੀਆਂ ਦਿਲ ਉਹ ਕੰਮ ਆ ਜਾਂਦਾ, ਕਿਸੇ ਦੀ ਜਾਨ ਦੇ ਦਿੰਦਾ, ਚਲਦੀ ਕਰ ਦਿੰਦਾ, ਜੀਵਨ ਦੇ ਦਿੰਦਾ। ਮਰੇ ਦੀਆਂ ਕਿਡਨੀਆਂ ਕੰਮ ਆ ਜਾਂਦੀਆਂ। ਪਰ ਮਹਾਰਾਜ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੇ। ਜੇ ਬੰਦਾ ਮਰ ਜੇ ਤੇ ਬੰਦਾ ਕਿਸੇ ਕੰਮ ਦਾ ਨਹੀਂ ਹੈ। ਕਹਿੰਦੇ ਪਸ਼ੂ ਮਰ ਜੇ, ਪਸ਼ੂ ਮਰੈ 10 ਕਾਜ ਸਵਾਰੈ। ਵੀ ਜੇ ਪਸ਼ੂ ਮਰ ਜੇ ਤੇ ਉਹਦੇ ਤਾਂ ਹੱਡ ਵੀ ਵਿਕਦੇ ਆ, ਬੰਦੇ ਦੇ ਕਿਹਨੇ ਖਰੀਦਣੇ? ਬੰਦੇ ਦੇ ਹੱਡ ਵੀ ਵਿਕਦੇ ਆ ਵੀ। ਬੰਦੇ ਦੀਆਂ ਅੱਖਾਂ ਵਿਕਦੀਆਂ, ਬੰਦੇ ਦੇ ਗੁਰਦੇ ਵਿਕਦੇ, ਬੰਦੇ ਦੇ ਦਿਲ ਵਿਕਦਾ, ਬੰਦੇ ਦਾ ਲੀਵਰ ਲੱਗਦਾ, ਇੱਕ ਦੂਏ ਦਾ ਟਰਾਂਸਪਲਾਂਟ ਹੋ ਜਾਂਦਾ। ਇੱਥੇ ਗੱਲ ਸਰੀਰ ਦੀ ਨਹੀਂ ਕੀਤੀ ਜਾ ਰਹੀ, ਸਮਝਣਾ ਇਹ ਪੈਣਾ। ਮਹਾਰਾਜ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੈ। ਨਰ ਕਿਆ ਏ? ਨਰ ਕਹਿੰਦੇ ਬੰਦੇ ਨੂੰ। ਨਰ ਉਹ ਹੈ ਜਿਹਦੇ ਅੰਦਰ ਨਰੂ ਹੈ। ਨਰੂ ਕੀ ਹੈ? ਨਰੂ ਹੁੰਦੀ ਆ ਇਨਸਾਨੀਅਤ। ਇਨਸਾਨ ਵਿੱਚ ਹੈ ਇਨਸਾਨੀਅਤ ਤੇ ਇਨਸਾਨ ਹੈ। ਜੇ ਹੈਵਾਨੀਅਤ ਹੈ ਫਿਰ ਇਨਸਾਨ ਨਹੀਂ, ਫਿਰ ਹੈਵਾਨ ਹੈ। ਕਹਿੰਦੇ ਜੇ ਬੰਦੇ ਦੀ ਇਨਸਾਨੀਅਤ ਮਰ ਗਈ, ਨਰੂ ਮਰੈ, ਇਨਸਾਨੀਅਤ ਉਹਦੇ 'ਚ ਹੈ ਨਹੀਂ ਹੈ, ਨਰ ਕਾਮ ਨਾ ਆਵੇ, ਕਹਿੰਦੇ ਉਹ ਬੰਦਾ ਕਿਸੇ ਕੰਮ ਦਾ ਨਹੀਂ ਹੈ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਪਸ਼ੂ ਮਰੈ 10 ਕਾਜ ਸਵਾਰੈ। ਕਹਿੰਦੇ ਜੇ ਪਸ਼ੂ ਬਿਰਤੀ, ਪਸ਼ੂ ਬਿਰਤੀ ਕਿਹੜੀ ਹੈ? ਪਸ਼ੂ ਨੂੰ ਖੁਰਲੀ ਦੇ ਵਿੱਚ ਘਾਹ ਖਿਲਾ ਦਿਓ, ਇੱਕੋ ਜਿਹਾ ਘਾਹ ਪਾ ਦਿਓ, ਆਪਣੀ ਖੁਰਲੀ ਤੋਂ ਪਹਿਲਾਂ ਉਹ ਦੂਜੇ ਦੀ ਖੁਰਲੀ 'ਚ ਨੂੰ ਮੂੰਹ ਮਾਰਦਾ। ਮੈਂ ਉੱਧਰ ਵਾਲਾ ਪਹਿਲਾਂ ਚੱਕ ਲਾਂ, ਘਾਹ ਪਾ ਕੇ ਫੀਡ ਪਾ ਦਿਓ ਨਾ ਉੱਪਰ, ਪਹਿਲਾਂ ਦੂਜੀ ਦੇ ਮੋਹਰੇ ਦੀ ਖਾਊਂਗੀ, ਭਾਵੇਂ ਉਹਦੇ ਵਾਲੀ ਕੋਈ ਦੂਜੀ ਨਾਲ ਵਾਲੀ ਚੱਕ ਕੇ ਖਾ ਜੇ। ਇਹ ਸੁਭਾਅ ਹੈ ਇਹ ਮੈਂ ਦੂਜੇ ਦਾ ਵੀ ਹੜੱਪ ਕਰ ਜਾਂ। ਕਾਮੀ ਬਿਰਤੀ, ਕ੍ਰੋਧੀ, ਲੋਭੀ, ਮੋਹੀ, ਹੰਕਾਰ ਵੀ ਹੈ। ਇੱਕ ਪਿੰਡ ਦਾ ਝੋਟਾ ਦੂਜੇ ਪਿੰਡ ਚ ਆ ਜੇ ਤੇ ਉਹ ਮਾਰ ਮਾਰ ਕੇ ਉਹਦੀਆਂ ਤੋੜ ਦਿੰਦਾ ਹੱਡੀਆਂ ਪਸਲੀਆਂ, ਵੀ ਤੂੰ ਮੇਰੇ ਇਲਾਕੇ 'ਚ ਕਿੱਦਾਂ ਆ ਗਿਆ। ਇਹੀ ਸਾਡੇ 'ਚ ਹੈ, ਇਹੀ ਸਾਡੇ 'ਚ ਸੁਭਾਅ ਹੈ। ਰਾਜਨੀਤਿਕ ਲੋਕਾਂ ਦਾ ਵੀ ਹੈ ਵੀ ਸਾਡੇ 'ਚ ਇਲਾਕੇ 'ਚ ਕਿੱਦਾਂ ਆ ਗਿਆ। ਛੱਡੋ ਇਹਨਾਂ ਲੋਕਾਂ ਨੂੰ, ਸਾਡੇ ਧਾਰਮਿਕ ਲੋਕਾਂ ਦੇ ਵਿੱਚ ਵੀ ਹੈ, ਸਾਡੇ ਇਲਾਕੇ 'ਚ ਕਿੱਦਾਂ ਆ ਗਿਆ। ਕਿਉਂਕਿ ਇਹ ਬਿਰਤੀਆਂ ਅਸੀਂ ਚੁੱਕੀਆਂ ਹੋਈਆਂ, ਪਸ਼ੂ ਬਿਰਤੀਆਂ। ਕਹਿੰਦੇ ਪਸ਼ੂ ਬਿਰਤੀ ਮਰ ਜੇ ਨਾ ਜੇ ਬੰਦੇ ਦੀ, 10 ਕਾਜ ਸਵਾਰੈ, ਉਹੀ ਬੰਦਾ 10 ਕਾਰਜ ਸਵਾਰ ਦਿੰਦਾ। ਮਤਲਬ ਆਪਣਾ ਜੀਵਨ ਵੀ ਸਵਾਰਦਾ, ਦੂਜੇ ਦਾ ਵੀ ਸਵਾਰਦਾ। ਉਹੀ ਬੰਦੇ ਦੀ ਕੀਮਤ ਪੈ ਜਾਂਦੀ ਹੈ ਜਿਹਨੇ ਆਪਣੇ ਕਾਮ ਨੂੰ ਖਤਮ ਕਰ ਲਿਆ, ਜਿਹਨੇ ਕ੍ਰੋਧ ਨੂੰ ਕਰ ਲਿਆ, ਜਿਹਨੇ ਆਪਣੀ ਪਸ਼ੂ ਬਿਰਤੀ ਖਤਮ ਕਰ ਲਈ। ਇੱਥੇ ਬਿਰਤੀ ਦੀ ਗੱਲ ਹੈ।
ਜਿਹੜੇ ਬੰਦੇ ਦੀ ਇਨਸਾਨੀਅਤ ਮਰ ਗਈ, ਉਹ ਬੰਦਾ ਮਰ ਗਿਆ। ਭਾਵੇਂ ਜੋ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਸੀ, ਕਹਿੰਦੇ ਮੈਂ ਸਰੀਰ ਦੇ ਮਰਨੇ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨੇ ਨੂੰ ਮੌਤ ਗਿਣਦਾ। ਇੱਥੇ ਉਹ ਜ਼ਮੀਰ ਨਰੂ ਹੈ, ਜਿਹਦੀ ਜ਼ਮੀਰ ਮਰ ਗਈ, ਨਰ ਕਾਮ, ਉਹ ਕਿਸੇ ਕੰਮ ਦਾ ਨਹੀਂ। ਇਸ ਕਰਕੇ ਸੰਸਾਰ ਦੇ ਵਿੱਚ ਬੜੇ ਮਰਦੇ ਨੇ, ਪਰ ਗੁਰਬਾਣੀ ਨੇ ਦੋਵਾਂ ਨੂੰ ਮਰਿਆ ਮੰਨਿਆ, ਤਿੰਨਾਂ ਨੂੰ ਜਿਉਂਦੇ ਮੰਨਿਆ। ਦੋ ਮਰੇ ਕੌਣ ਨੇ? ਗੁਰਬਾਣੀ ਦੇ ਵਿੱਚ ਇੱਕ ਉਹ ਮਰਿਆ ਹੋਇਆ ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ। ਗੁਰਬਾਣੀ ਕਹਿੰਦੀ ਹੈ, ਸਤਿਗੁਰ ਕਹਿੰਦੇ ਆ, ਉਹ ਮਰਿਆ ਹੋਇਆ ਹੈ। ਅੰਮ੍ਰਿਤ ਵੇਲ ਨਾ ਜਾਗਿਓ ਜੀਵੜੋ ਮੋਇਓ ਹੋਏ। ਕਹਿੰਦੇ ਜਿਉਂਦਾ ਹੀ ਮਰਿਆ ਹੋਇਆ ਜਿਹੜਾ ਅੰਮ੍ਰਿਤ ਵੇਲੇ ਨਹੀਂ ਜਾਗਦਾ। ਤੇ ਦੂਜਾ ਮਰਿਆ ਹੋਇਆ ਕੌਣ ਹੈ? ਕਹਿੰਦੇ ਦੂਜਾ ਮਰਿਆ ਹੋਇਆ ਉਹ ਹੈ ਜਿਹੜਾ ਰੰਗ ਦਾ ਸੋਹਣਾ ਹੋਵੇ, ਉੱਚੀ ਕੁੱਲ 'ਚ ਜਨਮ ਹੋਵੇ, ਚਾਰ ਬੰਦਿਆਂ 'ਚ ਬੈਠ ਕੇ ਗੱਲਬਾਤ ਕਰ ਲੈਂਦਾ ਹੋਵੇ, ਹਰ ਇੱਕ ਪੱਖੋਂ ਉੱਚੀ ਕੁੱਲ ਹੋਵੇ, ਰੰਗ ਰੂਪ ਹੋਵੇ, ਪੈਸਾ ਹੋਵੇ, ਸੋਹਣਾ ਹੋਵੇ, ਮੁੱਖ ਗਿਆਨੀ ਹੋਵੇ। ਕਹਿੰਦੇ ਜੇ ਉਹਦੇ ਅੰਦਰ ਗੁਰੂ ਦੇ ਪ੍ਰਤੀ ਪ੍ਰੇਮ ਨਹੀਂ ਹੈ, ਉਹ ਬੰਦਾ ਵੀ ਮਰਿਆ ਹੋਇਆ ਹੈ। ਅਤ ਸੁੰਦਰ, ਬੜਾ ਸੋਹਣਾ ਹੋਵੇ, ਕਲੀਨ, ਉੱਚੀ ਕੁੱਲ ਜਨਮ ਹੋਵੇ, ਚਤਰ ਚਲਾਕ ਹੋਵੇ, ਮੁੱਖ ਗਿਆਨੀ, ਚਾਰ ਬੰਦਿਆਂ 'ਚ ਗੱਲ ਕਰਨੀ ਆਂਦੀ ਹੋਵੇ, ਧਨਵੰਤ, ਪੈਸਾ ਹੋਵੇ ਬੰਦੇ ਕੋਲ। ਇਹ ਪੰਜੇ ਗੁਣ ਕਿਸੇ ਇੱਕ ਕੋਲ ਨਹੀਂ ਹੁੰਦੇ, ਹਰ ਇੱਕ ਕੋਲ ਕੋਈ ਨਾ ਕੋਈ ਗੁਣ ਦੀ ਘਾਟ ਹੈ। ਜਿਹੜਾ ਸੁੰਦਰ ਹੈ ਉਹਦੇ ਕੋਲ ਪੈਸਾ ਨਹੀਂ ਹੈ। ਜਿਹੜਾ ਸਰੀਰਕ ਬੜਾ ਤੰਦਰੁਸਤ ਹੈ, ਵਧੀਆ ਹੈ, ਕੋਈ ਬਿਮਾਰੀ ਠਮਾਰੀ ਨਹੀਂ, ਉਹਦੇ ਵਿਚਾਰੇ ਕੋਲ ਪੈਸਾ ਨਹੀਂ ਹੈ, ਖੇਤਾਂ 'ਚ ਕੰਮ ਕਰਦਾ, ਉਹ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਉਹਨੂੰ ਕੋਈ ਸ਼ੂਗਰ ਨਹੀਂ, ਕੋਈ ਕੁਛ ਨਹੀਂ ਹੈ। ਜਿਹੜੇ ਪੈਸੇ ਵਾਲੇ ਆ ਉਹ ਗੋਲੀਆਂ ਖਾਂਦੇ ਫਿਰਦੇ ਸ਼ੂਗਰ ਦੀਆਂ। ਅਤ ਸੁੰਦਰ, ਪੰਜੇ ਗੁਣ ਕਿਸੇ 'ਚ ਨਹੀਂ ਹੈ। ਪਰ ਮਹਾਰਾਜ ਕਹਿੰਦੇ ਰੱਬ ਕਰੇ ਜੇ ਪੰਜੇ ਕਿਸੇ 'ਚ ਹੋਣ ਵੀ, ਰਾਵਣ 'ਚ ਸੀਗੇ। ਜੇ ਪੰਜੇ ਕਿਸੇ 'ਚ ਹੋਣ, ਜੇ ਉਹਦੇ 'ਚ ਛੇਵਾਂ ਗੁਣ ਨਹੀਂ ਨਾ ਹੈਗਾ, ਸਤਿਗੁਰ ਕਹਿੰਦੇ ਮਰਿਆ ਹੋਇਆ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਕਹਿੰਦੇ ਉਹ ਮਰਿਆ ਹੋਇਆ।
ਭਗਵੰਤ।
ਦੋ ਬੰਦਿਆਂ ਨੂੰ ਗੁਰਬਾਣੀ ਨੇ ਮਰਿਆ ਮੰਨਿਆ, ਇੱਕ ਜਿਹੜਾ ਅੰਮ੍ਰਿਤ ਵੇਲੇ ਨਹੀਂ ਜਾਗਦਾ ਉਹ ਮਰਿਆ, ਤੇ ਦੂਜਾ ਕੌਣ ਹੈ ਜੀ? ਜਿਹਦੀ ਗੁਰੂ ਨਾਲ ਪ੍ਰੇਮ ਪ੍ਰੀਤ ਨਹੀਂ ਹੈ, ਉਹ ਮਰਿਆ। ਤੇ ਤਿੰਨ ਬੰਦਿਆਂ ਨੂੰ ਗੁਰਬਾਣੀ ਜਿਉਂਦੇ ਮੰਨਦੀ ਹੈ ਜੀ। ਉਹ ਤਿੰਨ ਬੰਦੇ ਕੌਣ ਨੇ? ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ ਵੀ ਕਿਤੇ ਆਪਾਂ ਉਹਨਾਂ 'ਚ ਹੈਗੇ ਆ ਕਿ ਨਹੀਂ ਹੈ। ਬੋਲੋ ਸਤਨਾਮ ਗੁਸਾਈ ਤੁਲਸੀਦਾਸ ਜੀ ਦਾ ਇੱਕ ਦੋਹਰਾ ਆਂਦਾ, ਉਹ ਕਹਿੰਦੇ ਜਨਨੀ ਜਣੈ ਤਾਂ ਭਗਤ ਜਨ,
ਸ਼੍ਰੀ ਵਾਹਿਗੁਰੂ।
ਜੇ ਔਰਤ, ਹੇ ਮੇਰੀ ਮਾਂ, ਹੇ ਮੇਰੀ ਭੈਣ, ਜੇ ਕਿਸੇ ਬਾਲਕ ਨੂੰ ਤੂੰ ਜਨਮ ਦੇਣਾ ਤਾਂ ਕਿਸੇ ਭਗਤ ਨੂੰ ਜਨਮ ਦੇਈਂ। ਮਾਂ ਦੇ ਹੱਥ 'ਚ ਹੈ ਉਹਨੂੰ ਭਗਤ ਬਣਾਉਣਾ ਕਿ ਚੋਰ ਬਣਾਉਣਾ। ਪ੍ਰਹਿਲਾਦ ਨੂੰ ਉਹਦੀ ਮਾਂ ਨੇ ਭਗਤ ਬਣਾਇਆ, ਧਰੂ ਨੂੰ ਉਹਦੀ ਮਾਂ ਨੇ ਭਗਤ ਬਣਾਇਆ, ਬਾਬੇ ਫਰੀਦ ਨੂੰ ਉਹਦੀ ਮਾਂ ਨੇ ਭਗਤ ਬਣਾਇਆ। ਬਾਬੇ ਫਰੀਦ ਨੂੰ ਲਾਲਚ ਦਿੱਤਾ, ਪੁੱਤ ਅੱਲਾ ਨੂੰ ਯਾਦ ਕਰ, ਅੱਲਾ ਸ਼ੱਕਰ ਦਿੰਦਾ। ਦਿੱਤਾ ਕਿ ਨਹੀਂ ਦਿੱਤਾ ਲਾਲਚ? ਮਾਂ ਦੇ ਹੱਥ 'ਚ ਹੈ ਬੱਚਾ ਕਿੱਦਾਂ ਦਾ ਬਣਾਉਣਾ। ਬਾਪੂ ਤਾਂ ਦਿਹਾੜੀ ਤੇ ਨਿਕਲ ਜਾਂਦਾ ਬੱਚੇ ਪਾਲਣ ਵਾਸਤੇ, ਮਾਂ ਕੋਲ ਰਹਿੰਦਾ ਬੱਚਾ। ਮਾਂ ਨੇ ਸਿੱਖਿਆ ਦੇਣੀ ਹੈ ਧੀ ਨੂੰ ਕਿੱਦਾਂ ਦੀ ਬਣਾਉਣੀ ਹੈ। ਮਹਾਰਾਜ ਉਹ ਗੁਸਾਈ ਤੁਲਸੀਦਾਸ ਕਹਿੰਦੇ ਮਾਂ ਜੇ ਬੱਚੇ ਨੂੰ ਜਨਮ ਦੇਣਾ ਤਾਂ ਭਗਤ ਨੂੰ ਜਨਮ ਦੇਈਂ, ਜਨਨੀ ਜਨੈ ਤਾਂ ਭਗਤ ਜਨ। ਦੂਜਾ ਕੌਣ ਜਿਉਂਦਾ? ਕਹਿੰਦੇ ਕਹਿ ਦਾਤਾ ਜਾਂ ਦਾਨੀ ਹੋਵੇ। ਦਾਨੀ ਹੋਵੇ ਮਤਲਬ ਵੰਡਣ ਦੀ ਬਿਰਤੀ ਹੋਵੇ। ਬਹੁਤੇ ਲੋਕ ਅਮੀਰ ਬੜੇ ਹੁੰਦੇ ਆ, ਪਰ ਜਦੋਂ ਵੰਡਣ ਦੀ ਵਾਰੀ ਆਉਂਦੀ ਹੈ ਉਦੋਂ ਬਹੁਤ ਨੀਵੇਂ ਹੋ ਜਾਂਦੇ ਆ। ਗਲਤ ਪਾਸੇ ਵੰਡਦੇ ਆ ਬੜਾ, ਪਰ ਜਿੱਥੇ ਲੋੜਵੰਦ ਹੈ ਉੱਥੇ ਅਸੀਂ ਨਹੀਂ ਵੰਡਦੇ। ਅਸੀਂ ਜ਼ਰੂਰਤਮੰਦ ਦੀ ਕਿਸੇ ਦੀ ਬਾਂਹ ਨਹੀਂ ਫੜੀ। ਸ਼ਰਾਬਾਂ ਤੇ ਹੋਰ ਬੇਫਾਇਦੇ ਖਰਚਿਆਂ ਤੇ ਅਸੀਂ ਬਹੁਤ ਕੁਝ ਲਾ ਦਾਂਗੇ, ਪਰ ਜਿਹੜੇ ਪਾਸੇ ਸਾਡਾ ਜੀਵਨ 'ਚ ਨਿਖਾਰ ਆਉਣਾ ਉਸ ਪਾਸੇ ਅਸੀਂ ਕੰਜੂਸੀ ਵਰਤ ਲੈਂਦੇ ਹਾਂ। ਕਹਿ ਦਾਤਾ ਦਾਨੀ ਹੋਵੇ। ਤੇ ਤੀਜਾ ਜਿਉਂਦਾ ਕਿਹਨੂੰ ਮੰਨਿਆ ਸ਼ਾਸਤਰਾਂ ਨੇ? ਕਹਿੰਦੇ ਕਹਿ ਦਾਤਾ ਕਹਿ ਸੂਰ, ਕਹਿੰਦੇ ਜੇ ਸੂਰਮਾ ਹੋਵੇ। ਇੱਕ ਗੁਣ ਤੇ ਹੋਣਾ ਚਾਹੀਦਾ ਨਾ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੈ ਨੂਰ। ਗੁਰਬਾਣੀ ਦੇ ਵਿੱਚ ਵੀ ਇੱਕ ਸ਼ਬਦ ਆਉਂਦਾ ਹੈ, ਕਹਿੰਦੇ ਜੇ ਤੂੰ ਨਾਮ ਨਹੀਂ ਨਾ ਜਪਿਆ, ਇਹਦੇ ਨਾਲੋਂ ਤੇਰੀ ਮਾਤਾ ਤੈਨੂੰ ਜਨਮ ਹੀ ਨਾ ਦਿੰਦੀ। ਸਤਿਗੁਰੂ ਜੀ ਦਾ ਪਾਵਨ ਫਰਮਾਨ ਹੈ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਵਾਂਝਾ। ਬਾਣੀ ਵੀ ਕਹਿੰਦੀ ਹੈ, ਕਹਿੰਦੇ ਜੇ ਤੂੰ ਨਾਮ ਨਹੀਂ ਨਾ ਜਪਿਆ, ਜੀਭਾਂ ਨੂੰ ਵੀ ਕਹਿੰਦੀ ਹੈ ਬਾਣੀ, ਹੇ ਜੀਭਾ ਹੇ ਜਿਹਬਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ ਹੋਰ ਕਿਤੈ। ਇਹ ਤੇਰੀ ਪਿਆਸ ਨਹੀਂ ਜਾਣੀ ਕਿਸੇ ਹੋਰ ਚੀਜ਼ ਦੇ ਨਾਲ, ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਹਰੀ ਦਾ ਰਸ ਨਹੀਂ ਨਾ ਤੇਰੇ ਪੱਲੇ, ਓਨਾ ਚਿਰ ਤੈਨੂੰ ਸਬਰ ਨਹੀਂ ਆਉਣਾ। ਜੇ ਤੂੰ ਨਾਮ ਨਾ ਜਪੇਂਗੀ ਜਿਹਬਾ ਮੇਰੀਏ, ਪਲ ਪਲ ਕੱਟੀ ਜਾਵੇਂਗੀ, ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ।
ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ। ਜੇ ਤੂੰ ਨਾਮ ਨਾ ਜਪੇਂਗੀ ਬੀਬਾ ਮੇਰੀਏ,
ਭੈਣਾਂ ਬੋਲਿਓ ਗੱਜ ਕੇ। ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ
ਕੱਟੀ ਜਾਵੇਂਗੀ।
ਜੇ ਤੂੰ
ਤਿਲ ਤਿਲ ਕੱਟੀ ਜਾਵੇਂਗੀ।
ਸਤਿਗੁਰ ਕਹਿੰਦੇ ਤਿਲ ਤਿਲ ਕੱਟੀ ਜਾਵੇਂਗੀ। ਸਤਿਗੁਰ ਕਹਿੰਦੇ ਤਿਲ ਤਿਲ ਕੱਟੀ ਜਾਵੇਂਗੀ।
ਸਤਿਗੁਰ ਕਹਿੰਦੇ ਤਿਲ ਤਿਲ ਕੱਟੀ ਜਾਵੇਂਗੀ। ਸਤਿਗੁਰ ਕਹਿੰਦੇ ਤਿਲ ਤਿਲ ਕੱਟੀ ਜਾਵੇਂਗੀ।
ਭਾਈ ਭੈਣਾਂ,
ਸਤਿਗੁਰ ਕਹਿੰਦੇ
ਤਿਲ ਤਿਲ ਕੱਟੀ ਮੇਰੇ ਪਿਆਰੇ, ਤਿਲ
ਤਿਲ ਤਿਲ ਕੱਟੀ ਜਾਵੇਂਗੀ।
ਬੋਲਿਆ। ਬੋਲਿਆ ਕਰੋ ਰਸਨਾ ਤੋਂ। ਇਹ ਮਲਵਈ ਕੀਰਤਨ ਹੈ, ਮਲਵਈ। ਅਸੀਂ ਆ ਪਿਛਲੇ 2 ਦਿਨ ਪਹਿਲਾਂ ਮਾਨਸਾ ਸਾਡੇ ਦੀਵਾਨ ਸੀ ਤੇ ਇੰਨਾ ਆਨੰਦ ਆਇਆ।